ਤੇ ਅੱਜ ਦਾ ਜੋ ਉਦਘਾਟਨ ਹੋਇਆ, ਜਿਹੜਾ ਰੀਮੀਡੀਏਸ਼ਨ ਪਲਾਂਟ ਜਿਹੜਾ ਸੀਗਾ, ਜਿਹੜਾ ਵੇਸਟ ਨੂੰ ਆਪਾਂ ਕਿੱਦਾਂ ਉਹਨੂੰ ਆਪਾਂ ਖਾਦ 'ਚ ਬਦਲਣਾ ਜਾਂ ਕਿਸ ਤਰ੍ਹਾਂ ਉਹਨੂੰ ਨਿਊਟਰਲਾਈਜ਼ ਕਰਨਾ, ਉਹਦੇ ਸੰਬੰਧ 'ਚ ਅਸੀਂ ਆਏ ਸੀ।
ਕਲੰਕ ਲਾਤਾ ਸੀ ਹਲਕਾ ਈਸਟ ਨੂੰ, ਜਿੱਧਰੋਂ ਪੂਰਬ ਚੜ੍ਹ ਸੂਰਜ ਚੜ੍ਹਦਾ ਪੂਰਬ ਵੱਲੋਂ ਤੇ ਉਧਰ ਇਹ ਕੂੜੇ ਦਾ ਡੰਪ ਲਾਤਾ।
ਸਾਈਜ਼ ਦਾ ਸੈਪਰੇਟ ਕਰਾਂਗੇ, ਫਿਰ ਜਿਹੜਾ ਆਰਡੀਐਫ ਨਿਕਲੇਗਾ ਉਹ ਅਲੱਗ ਵੇਚेंगे, ਖਾਦ ਬਣੇਗੀ ਉਹ ਅਲੱਗ ਵੇਚेंगे।
ਜੀ।
ਪਲੀਜ਼।
ਹਲਕਾ ਲੁਧਿਆਣਾ ਪੂਰਬੀ ਤੇ ਬਾਕੀ ਪੂਰੇ ਹਲਕਾ ਲੁਧਿਆਣੇ ਨੂੰ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਕਿਉਂਕਿ ਵੇਸਟ ਕੂੜਾ ਉਹਨੂੰ ਚੱਕਣ ਦਾ, ਉਹਦਾ ਪ੍ਰੋਸੈਸਿੰਗ ਜਿਹੜਾ ਕੰਮ ਹੈਗਾ, ਉਹ ਸਾਡੇ ਲਈ ਪੂਰੀ ਦੁਨੀਆ ਲਈ ਬੜਾ ਹੈਡੇਕ ਹੈਗਾ, ਬਹੁਤ ਵੱਡੀ ਮੁਸੀਬਤ ਹੈਗੀ ਸਾਡੇ ਲਈ ਉਹ।
ਜੀ।
ਕੁਦਰਤੀ ਮਾਈਕਰੋਬਸ ਹੁੰਦੇ ਜਾਂ ਬੈਕਟੀਰੀਆ ਹੁੰਦੇ ਆ, ਜਿਹੜਾ ਵੈਟ ਵੇਸਟ ਹੈਗਾ ਉਹਨੂੰ ਅਸੀਂ ਆਪਾਂ ਨਿਊਟਰਲਾਈਜ਼ ਕਰਨਾ ਹੁੰਦਾ, ਉਹਦੇ ਵਿੱਚ ਅਸੀਂ ਆਪਾਂ ਮੈਨੂਅਰ ਜਿਹੜਾ ਹੁੰਦਾ ਉਹ ਤਿਆਰ ਕਰਨਾ ਹੁੰਦਾ। ਤੇ
ਜਦੋਂ ਤੋਂ ਮਿਲ ਕੇ ਸਰਕਾਰ ਬਣੀ ਆਮ ਆਦਮੀ ਪਾਰਟੀ ਦਾ ਇੱਕੋ ਮਿਸ਼ਨ ਆ ਵੀ ਲੋਕਾਂ ਨੂੰ ਕਿਵੇਂ ਸੁਵਿਧਾ ਦਿੱਤੀ ਜਾਏ, ਲੋਕਾਂ ਦੇ ਹੱਲ ਕਿਵੇਂ ਕੀਤੇ।
ਨਹੀਂ, ਅਸੀਂ ਇਹਨੂੰ ਖਤਮ ਕਰਨ ਲਈ ਅਸੀਂ ਇਹ ਪ੍ਰੋਜੈਕਟ ਜਿਹੜਾ ਅਸੀਂ ਲੈ ਕੇ ਆਂਦਾ ਹੈਗਾ, ਵੱਡਾ ਪ੍ਰੋਜੈਕਟ ਹੈਗਾ।
ਜਿਵੇਂ ਕਿ ਰੋਜ਼ ਗਾਰਡਨ ਹੈ, ਇਸ ਤਰ੍ਹਾਂ ਦਾ ਮਤਲਬ ਕਿ ਪ੍ਰੋਜੈਕਟ ਲਿਆਂਦਾ ਜਾਵੇ ਤਾਂ ਕਿ ਲੋਕਾਂ ਨੂੰ ਇਸ ਦੀ ਸੁਵਿਧਾ ਮਿਲ ਸਕੇ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਮਤਲਬ ਕਿ ਇਹਦੇ ਵਾਸਤੇ ਖੇਡ ਵਾਸਤੇ ਗਰਾਊਂਡ ਮਿਲ ਸਕਣ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਰਣਜੋਤ ਸਿੰਘ ਜਿਹੜੇ ਮੰਤਰੀ ਜਿਹੜੇ ਇੱਥੇ ਪਹੁੰਚ ਚੁੱਕੇ ਹੋਏ ਨੇ, ਲੇਕਿਨ ਤੁਹਾਨੂੰ ਦੱਸ ਦਈਏ ਕਿ ਕੂੜੇ ਡੰਪ ਜਿਹੜਾ ਹੈ ਕਾਫੀ ਸਮੇਂ ਤੋਂ ਜਿਹੜਾ ਇੱਕ ਮੁਸੀਬਤ ਬਣਿਆ ਸੀ, ਜਿੱਥੇ ਇੱਕ ਸਮੈਲ ਬੜੀ ਆਉਂਦੀ ਸੀ, ਲੇਕਿਨ ਉਸ ਤੋਂ ਬਾਅਦ ਜਿਹੜਾ ਅੱਜ ਜਿਹੜਾ ਇਹ ਕੂੜੇ ਡੰਪ ਵੀ ਜਿਹੜਾ ਰਿਮੂਵ ਕਰਨ ਦੀ ਯਤਨ ਜਿਹੜਾ ਕੀਤਾ ਗਿਆ। ਤੁਹਾਨੂੰ ਤਸਵੀਰ ਦਿਖਾ ਰਿਹਾ ਜਿਹਦਾ ਇਨੋਗ੍ਰੇਸ਼ਨ ਜਿਹੜਾ ਇੱਥੇ ਕੀਤਾ ਜਾ ਰਿਹਾ ਮੰਤਰੀ ਸਾਹਿਬ ਵੱਲੋਂ ਜੀ।
ਜੀ, ਅੱਜ ਅਸੀਂ Ludhiana ਸ਼ਹਿਰ ਵਿੱਚ ਸਾਡੇ ਭੋਲਾ ਗਰੇਵਾਲ ਜੀ ਦਾ ਹਲਕਾ ਜਿਹੜਾ ਹੈਗਾ, ਉੱਥੇ ਅਸੀਂ ਈਸਟ ਵਿੱਚ ਆਏ ਆ ਤੇ ਅੱਜ ਦਾ ਜੋ ਉਦਘਾਟਨ ਹੋਇਆ, ਜਿਹੜਾ ਰੀਮੀਡੀਏਸ਼ਨ ਪਲਾਂਟ ਜਿਹੜਾ ਸੀਗਾ, ਜਿਹੜਾ ਉਹਦਾ ਵੇਸਟ ਨੂੰ ਆਪਾਂ ਕਿੱਦਾਂ ਉਹਨੂੰ ਆਪਾਂ ਖਾਦ 'ਚ ਬਦਲਣਾ ਜਾਂ ਕਿਸ ਤਰ੍ਹਾਂ ਉਹਨੂੰ ਨਿਊਟਰਲਾਈਜ਼ ਕਰਨਾ, ਉਹਦੇ ਸੰਬੰਧ 'ਚ ਅਸੀਂ ਆਏ ਸੀ।
ਜੀ। ਜੀ।
ਤੇ ਤਕਰੀਬਨ ਇਹ 100 ਕਰੋੜ ਦਾ ਇਹ ਜਿਹੜਾ ਪ੍ਰੋਜੈਕਟ ਹੈਗਾ, ਤਕਰੀਬਨ ਇਹਨੂੰ 2 ਸਾਲ ਦਾ ਮੇਰੇ ਖਿਆਲ ਦਾ ਟਾਈਮ ਪੀਰੀਅਡ ਹੈਗਾ ਇਹਨੂੰ ਪੂਰਾ ਕਰਨ ਵਾਸਤੇ।
ਜੀ।
ਤੇ ਮੈਂ ਹਲਕਾ ਲੁਧਿਆਣਾ ਪੂਰਬੀ ਤੇ ਬਾਕੀ ਪੂਰੇ ਹਲਕਾ ਲੁਧਿਆਣੇ ਨੂੰ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਕਿਉਂਕਿ ਜਿਹੜੇ ਅੱਜ ਦੇ ਸਮੇਂ ਜਿਹੜੀ ਮੇਨ ਪ੍ਰੋਬਲਮ ਹੈਗੀ ਦੁਨੀਆ ਭਰ 'ਚ ਅਸੀਂ ਕਹਿ ਸਕਦੇ ਜਿਹੜੀ ਹੈਗੀ ਵੇਸਟ ਕੂੜਾ ਉਹਨੂੰ ਚੱਕਣ ਦਾ, ਉਹਦਾ ਪ੍ਰੋਸੈਸਿੰਗ ਜਿਹੜਾ ਕੰਮ ਹੈਗਾ, ਉਹ ਸਾਡੇ ਲਈ ਪੂਰੀ ਦੁਨੀਆ ਲਈ ਬੜਾ ਹੈਡੇਕ ਹੈਗਾ, ਬਹੁਤ ਵੱਡੀ ਮੁਸੀਬਤ ਹੈਗੀ ਸਾਡੇ ਲਈ ਉਹ ਇੱਕ ਪ੍ਰੋਬਲਮ ਹੈਗੀ।
ਜੀ।
ਤੇ ਉਹਦੇ ਸੰਬੰਧ 'ਚ ਅਸੀਂ ਜਿਹੜਾ ਅੱਜ ਪ੍ਰੋਸੈਸਿੰਗ ਪਲਾਂਟ ਦਾ ਅਸੀਂ ਆਪਾਂ ਉਦਘਾਟਨ ਕੀਤਾ ਜੀ।
ਮੰਤਰੀ ਸਾਹਿਬ, ਇੱਥੇ ਬਣੇਗਾ ਕੀ ਜਦੋਂ ਇਹਨੂੰ ਰਿਮੂਵ ਕਰ ਦਿੱਤਾ ਜਾਊਗਾ? ਪ੍ਰੋਜੈਕਟ ਬੜਾ ਸੋਹਣਾ ਹੈ, ਕਾਫੀ ਲੋਕ ਚਾਹੁੰਦੇ ਵੀ ਸੀ ਕਿ ਇਸ ਨੂੰ ਰਿਮੂਵ ਕੀਤਾ ਜਾਵੇ।
ਜੀ।
ਤੁਹਾਡੀ ਸਰਕਾਰ ਨੇ ਯਤਨ ਕੀਤਾ ਤੇ ਟੈਂਡਰ ਜਿਹੜਾ ਪਾਸ ਹੋ ਗਿਆ ਤੇ ਜਲਦ ਨੂੰ ਤੁਸੀਂ ਕਿਹਾ 2 ਸਾਲ ਦੇ ਵਿੱਚ ਰਿਮੂਵ ਕਰ ਦੂਗਾ, ਤੇ ਬਣਾਇਆ ਕੀ ਜਾਊਗਾ ਕਿ ਹਲਕਾ ਪੂਰਬੀ ਦੇ ਲੋਕਾਂ ਨੂੰ ਸੁਗਾਤ ਕੋਈ ਦਿੱਤੀ ਜਾਵੇ?
ਜੀ। ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਸਾਡੇ ਕੁਦਰਤੀ ਮਾਈਕਰੋਬਸ ਹੁੰਦੇ ਜਾਂ ਬੈਕਟੀਰੀਆ ਹੁੰਦੇ ਆ, ਜਿਹੜਾ ਵੈਟ ਵੇਸਟ ਹੈਗਾ ਉਹਨੂੰ ਅਸੀਂ ਆਪਾਂ ਨਿਊਟਰਲਾਈਜ਼ ਕਰਨਾ ਹੁੰਦਾ, ਉਹਦੇ ਵਿੱਚ ਅਸੀਂ ਆਪਾਂ ਮੈਨੂਅਰ ਜਿਹੜਾ ਹੁੰਦਾ ਉਹ ਤਿਆਰ ਕਰਨਾ ਹੁੰਦਾ।
ਜੀ।
ਤੇ ਇਹ ਸਲੋ ਪ੍ਰੋਸੈਸ ਹੈ, ਕੁਦਰਤੀ ਪ੍ਰੋਸੈਸ ਹੈਗਾ। ਜਿਹੜੇ ਜਿਹੜੇ ਕੈਮੀਕਲਸ ਵੀ ਵਿੱਚ ਕਈ ਹੁੰਦੇ ਆ ਜਾਂਦੇ, ਉਹਨੂੰ ਵੀ ਕੀ ਹੁੰਦੇ ਉਹਨੂੰ ਨਿਊਟਰਲਾਈਜ਼ ਕਰਕੇ ਤੋੜ ਕੇ ਉਹ ਜਿਹੜੇ ਸਾਡੇ ਐਨਵਾਇਰਮੈਂਟ ਜਿਹੜੇ ਬੈਕਟੀਰੀਆ ਹੁੰਦੇ, ਉਹਨਾਂ ਦਾ ਅਸੀਂ ਆਪਾਂ ਉਹਨਾਂ ਦਾ ਹੈਲਪ ਲਵਾਂਗੇ ਉਹਨਾਂ ਦੀ ਆਪਾਂ।
WHO report ਦੇ ਮੁਤਾਬਿਕ ਕੈਂਸਰ ਜਿਹੜਾ ਇਸ ਕੂੜੇ ਦੇ ਢੇਰ ਦੇ ਕਰਕੇ ਕਈ ਇਲਾਕਿਆਂ ਦੇ ਵਿੱਚ ਕੈਂਸਰ ਜਿਹੜਾ ਫੈਲ ਗਿਆ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਪਿਆ, ਮੀਂਹ ਬਰਸਾਤ ਪੈਂਦੀ ਰਹਿੰਦੀ ਸੀ, ਜਿਸ ਕਰਕੇ ਉਸ ਨੂੰ ਕਿਸ ਤਰ੍ਹਾਂ ਫਿਰ ਇਸ ਰਿਮੂਵਿੰਗ ਕੀਤਾ ਜਾਊਗੀ? ਵਾਟਰ ਜਿਹੜਾ ਸੀਵਰ ਜਾਂ ਪਾਣੀ ਜਿਹੜਾ ਹੈਗਾ, ਉਸ ਨੂੰ ਟ੍ਰੀਟਮੈਂਟ ਕੀਤਾ ਜਾਊਗਾ ਕਿ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਉਹ ਸਮੱਸਿਆ ਦਾ ਹੱਲ ਜਿਹੜਾ ਮਿਲ ਸਕੇ?
ਨਹੀਂ, ਇਸ ਪਲਾਂਟ ਦਾ ਜਿਹੜਾ ਪਾਣੀ ਦਾ, ਸੀਵਰੇਜ ਦਾ, ਉਹਦਾ ਕੋਈ ਲੈਣਾ ਨਹੀਂ। ਇਸ ਜਿਹੜਾ ਵੈਟ ਕੂੜਾ ਹੈਗਾ।
ਨਹੀਂ, ਜ਼ਮੀਨ ਨੂੰ ਸਰ।
ਕੀ? ਹਾਂਜੀ।
ਪਾਣੀ ਜਿਹੜਾ ਪੀਣ ਵਾਲਾ ਪਾਣੀ ਹੁੰਦਾ, ਜਿਹੜੇ ਤੱਤ ਜਿਹੜੇ ਇਹ 'ਚ ਮਿਲੇ ਹੋਣਗੇ ਪਾਣੀ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਫਿਰ?
ਹੂੰ ਹੂੰ। ਉਹਦੇ ਵਾਸਤੇ ਆਪਾਂ ਸਰਫੇਸ ਵਾਟਰ ਲੈ ਕੇ ਆ ਰਹੇ ਆਪਾਂ।
ਸਰ, ਉਹਦੇ ਲਈ ਸਰਫੇਸ ਵਾਟਰ ਲੈ ਕੇ ਆ ਰਹੇ।
ਸਰਫੇਸ ਵਾਟਰ ਲੈ ਜੀ। ਤੇ ਇਹਦੇ ਵਿੱਚ ਸਹੀ ਗੱਲ ਆ, ਜਿਹੜੇ ਯੂਰੇਨੀਅਮ ਦੇ ਲੈਵਲ ਕਾਫੀ ਕਿਤੇ ਉੱਥੋਂ ਉੱਪਰ ਤੱਕ ਆ ਗਏ ਹੈਗੇ ਤੇ ਇਸੇ ਕਰਕੇ ਜਿਹੜਾ ਹੈਗਾ ਵਰਲਡ ਬੈਂਕ ਦਾ ਜਿਹੜਾ ਪ੍ਰੋਜੈਕਟ ਹੈਗਾ ਕਿ ਅਸੀਂ ਲੁਧਿਆਣੇ ਵਾਸਤੇ ਵੀ, ਅੰਮ੍ਰਿਤਸਰ ਸਾਹਿਬ ਵਾਸਤੇ ਵੀ, ਜਲੰਧਰ ਵਾਸਤੇ ਵੀ ਤੇ ਪਟਿਆਲੇ ਵਾਸਤੇ ਸਰਫੇਸ ਵਾਟਰ ਹੈਗਾ, ਉਹਦੇ ਵਿੱਚ ਜਿਹੜੇ ਜਿਹੜੇ ਐਲੀਮੈਂਟਸ ਹੁੰਦੇ, ਜਿਹੜੇ ਯੂਰੇਨੀਅਮ ਹੁੰਦੇ, ਉਹ 'ਚ ਇੰਨਾ ਕੰਟੈਂਟ ਨਹੀਂ ਹੁੰਦਾ ਤੇ ਉਹਦੇ ਲਈ ਅਸੀਂ ਫਿਊਚਰ ਵਾਸਤੇ ਉਹਨਾਂ ਨੂੰ ਆਪਾਂ ਅੱਗੇ ਸੋਚਦੇ ਹੋਏ ਆਪਾਂ ਲੈ ਕੇ ਆ ਰਹੇ ਜੀ।
ਸਰ, ਇਹਦੇ ਵਿੱਚ ਸਿਰਫ ਸ਼ਿਫਟਿੰਗ ਹੈਗੀ ਹੈ ਜਾਂ ਇਹਨੂੰ ਯੂਟਿਲਾਈਜ਼ ਵੀ ਕੀਤਾ ਜਾਏਗਾ ਔਰ ਕੁਝ ਇਹਦੇ ਜਿਹੜੇ ਇਨੀਸ਼ੀਏਟਿਵਸ ਵਗੈਰਾ ਵੀ ਲਿੱਤੇ ਜਾਣਗੇ?
ਨਹੀਂ, ਇਹਦੇ ਵਿੱਚ ਜਿਹੜਾ ਹੈਗਾ ਮੈਨਿਓਰ ਅਸੀਂ ਤਿਆਰ ਕਰਾਂਗੇ, ਉਹ that will meant for resale.
ਜੀ ਸਰ।
ਜੀ, ਔਰ ਉਹਦੇ ਵਿੱਚ ਸੇਲ ਵੀ ਕੀਤਾ ਜਾਊਗਾ ਉਹਦੇ ਵਿੱਚ ਵਾਸਤੇ ਨਾ ਡੀਕੰਪੋਜ਼ ਕੀਤਾ ਜਾਵੇ।
ਤੇ ਕੀ ਪੂਰਾ ਪ੍ਰੋਜੈਕਟ ਕਿਸ ਤਰ੍ਹਾਂ ਹੋਏਗਾ? ਪਲੀਜ਼ ਥੋੜਾ ਅਗਰ ਡਿਟੇਲ ਐਕਸਪਲੇਨ ਕਰ ਸਕਦੇ।
ਜਸਟ
ਸਰ, ਜਿਹੜਾ ਬਾਇਓ ਰੈਮੀਡੀਏਸ਼ਨ ਦਾ ਪ੍ਰੋਜੈਕਟ ਹੈ, ਜਿਹੜਾ ਆਪਣਾ ਆਲਰੇਡੀ 5 ਲੱਖ ਮੈਟ੍ਰਿਕ ਟਨ ਦਾ ਕੂੜਾ ਉਹ ਚੱਲ ਰਿਹਾ ਹੈ, ਸੇਮ वही प्रोसेस होगा कि ऐसे ट्रॉमिल यूज करेंगे, कूड़ा अलग अलग साइज ਦਾ ਸੈਪਰੇਟ करेंगे, ਫਿਰ ਜਿਹੜਾ ਆਰਡੀਐਫ ਨਿਕਲੇਗਾ ਉਹ ਅਲੱਗ ਵੇਚेंगे, ਖਾਦ ਬਣੇਗੀ ਉਹ ਅਲੱਗ ਵੇਚेंगे। ਪਲੀਜ਼ ਸਰ, ਬਾਕੀ ਪ੍ਰੈਸ ਬਰੀਫ में ਤੁਹਾਨੂੰ ਪੂਰੀ ਡਿਟੇਲ ਬਰੀਫ ਕਰ ਦੇਂਗੇ ਟੈਕਨੀਕਲ, ਬਾਕੀ ਜਿਹੜੀ ਜਨਰਲ ਸਵਾਲ ਹੈ ਸਰ ਤੋਂ ਪੁੱਛ ਲਓ।
ਜੀ ਮੰਤਰੀ ਸਾਹਿਬ, ਇੱਕ ਸਵਾਲ ਜ਼ਰੂਰ ਹੈਗਾ ਜਿਹੜਾ ਐਨਵਾਇਰਮੈਂਟ ਨੂੰ ਲੈ ਕੇ ਬਾਰ-ਬਾਰ ਜਿਹੜਾ ਸਵਾਲ ਉੱਠਦਾ ਹੈਗਾ, ਇਸ ਤਰ੍ਹਾਂ ਦੇ ਡੰਪ ਜਿਹੜੇ ਹੈਗੇ Ludhiana 'ਚ ਬਣਦੇ ਹੀ ਕਿਉਂ ਹੈ?
ਜੀ, ਜ਼ਰੂਰ।
ਕਦੀ ਗੱਲ ਪਹਿਲਾਂ ਦੇਖਣ ਨੂੰ ਨਹੀਂ ਮਿਲਿਆ ਔਰ ਖਾਸ ਕਰ ਇਸ ਏਰੀਆ 'ਚ, ਔਰ ਵਿਰੋਧੀ ਬਾਰ-ਬਾਰ ਇਹ ਕਹਿ ਰਹੇ ਸੀਗੇ ਕਿ ਇਹ ਕਦੀ ਕਲੀਨ ਨਹੀਂ ਹੋ ਸਕਦਾ। ਲੱਗਦਾ ਕਿ ਸਫਲ ਹੋਏ ਹੋ ਇਸ 'ਚ?
ਨਹੀਂ, ਅਸੀਂ ਇਹਨੂੰ ਖਤਮ ਕਰਨ ਲਈ ਅਸੀਂ ਇਹ ਪ੍ਰੋਜੈਕਟ ਜਿਹੜਾ ਅਸੀਂ ਲੈ ਕੇ ਆਂਦਾ ਹੈਗਾ, ਵੱਡਾ ਪ੍ਰੋਜੈਕਟ ਹੈਗਾ ਤੇ ਜ਼ਰੂਰੀ ਨਹੀਂ ਅਸੀਂ ਲੁਧਿਆਣੇ ਦੀ ਗੱਲ ਕਰੀਏ, ਆਪਾਂ ਹਰੇਕ ਜਗ੍ਹਾ ਆਪਾਂ ਦੇਖੀਏ ਤਾਂ ਆਪਾਂ ਇਹ ਡੰਪ ਬਣ ਰਹੇ ਨੇ ਤੇ ਜਿਹੜੇ ਜੋ ਬੈਸਟ, ਜੋ ਲੇਟੈਸਟ ਟੈਕਨੋਲੋਜੀ, ਜੋ ਲੇਟੈਸਟ ਰੈਕਮੈਂਡੇਸ਼ਨ ਹੈਗਾ, ਆਪਾਂ ਉਹ 'ਤੇ ਹੀ ਆਪਾਂ ਕੰਮ ਕਰ ਰਹੇ ਹਾਂ ਤੇ ਇਸੇ ਕਰਕੇ ਅਸੀਂ ਇਹਨੂੰ ਖਾਸ ਕਰਕੇ ਲੁਧਿਆਣੇ ਚ ਲੈ ਕੇ ਆਂਦਾ ਤਾਂ ਕਿ ਇਹਨੂੰ ਆਪਾਂ ਖਤਮ ਕਰੀਏ। ਆਪਾਂ ਇਹਨੂੰ ਖਤਮ ਕਰਨ ਲਈ ਅਸੀਂ ਇਹ ਪ੍ਰੋਜੈਕਟ ਆਪਾਂ ਇੰਟਰੋਡਿਊਸ ਕੀਤਾ ਜੀ।
ਸਰ, ਇਸ ਤੋਂ ਹਟ ਕੇ ਹੈ, ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਤਾਂ ਕਿਸ ਤਰ੍ਹਾਂ ਤਿਆਰੀ ਕਿਸ ਤਰ੍ਹਾਂ?
ਸਰ, ਸਾਡੀ ਸਰਕਾਰ ਦੀ ਤਿਆਰੀ ਪੂਰੀ, ਡਿਪਾਰਟਮੈਂਟ ਦੀ ਤਿਆਰੀ ਪੂਰੀ ਹੈ ਤੇ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ ਕਿ ਸਾਡੇ ਵੱਲੋਂ ਜੋ ਨੋਟੀਫਾਈ ਅਸੀਂ ਕਰਤਾ ਹੈਗਾ। ਬਾਕੀ ਹੁਣ ਇਲੈਕਸ਼ਨ ਕਮਿਸ਼ਨ ਦੀ ਉਹਨਾਂ ਨੇ ਨੋਟੀਫਾਈ ਕਰਨਾ ਕਦੋਂ ਕੋਡ ਲਗਾਉਣਾ ਹੈਗਾ ਤੇ ਕਦੋਂ ਇਲੈਕਸ਼ਨ ਕਰਵਾਉਣੀ ਹੈਗੀ। ਸਾਡੇ ਵੱਲੋਂ ਤਿਆਰੀ ਪੂਰੀ ਹੈ ਜੀ।
ਕਿਉਂਕਿ ਵਿਰੋਧੀ ਕਹਿ ਰਹੇ ਹੈਗੇ ਕਿ ਅਗਰ ਜਿਹੜੇ ਸ਼ਹੀਦੀ ਦਿਹਾੜੇ ਆ, ਅਗਰ ਇਹ ਨਿਕਲ ਕੇ ਇਲੈਕਸ਼ਨ ਕਰਾਏ ਜਾਣ ਤਾਂ ਅੱਛਾ।
ਉਹ ਸੀਐਮ ਸਾਹਿਬ ਦਾ ਵੀ ਆਇਆ ਸੀ ਬਿਆਨ, ਜ਼ਰੂਰੀ ਹੈਗਾ, ਬਟ ਜਿਹੜੀ ਕਾਲ ਹੈਗੀ ਉਹ ਇਲੈਕਸ਼ਨ ਕਮਿਸ਼ਨ ਨੇ ਲੈਣੀ। ਸਾਡੀ ਰਿਕਮੈਂਡੇਸ਼ਨ ਵੀ ਜਾਊਗੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਨੂੰ ਇਸ ਤੋਂ ਇਲਾਵਾ ਜਾਂ ਇਸ ਤੋਂ ਅੱਗੇ ਜਾਂ ਇਸ ਤੋਂ ਪਿੱਛੇ ਕਰਵਾਇਆ ਜਾਵੇ, ਬਟ ਕਾਲ ਜਿਹੜੀ ਫਾਈਨਲ ਕਾਲ ਹੈਗੀ ਆ ਉਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਲੈਣੀ ਜੀ। ਜੀ।
ਸਰ, ਇੱਕ ਵਧੀਆ ਕੰਮ ਕੀਤਾ ਤੁਸੀਂ ਕਿ ਪਹਾੜਗੰਜ ਨਹੀਂ ਬਣਨ ਦਿੱਤਾ ਦਿੱਲੀ ਦਾ ਇਸ ਕੂੜੇ ਢੇਰ ਨੂੰ, ਜਿਹੜਾ ਪਹਾੜਗੰਜ ਜਿਹੜਾ ਮਸ਼ਹੂਰ ਆ, ਜਦੋਂ ਦਿੱਲੀ ਐਂਟਰੀ ਕਰਦੇ ਆ ਨਾਲ ਇੱਕ ਕੂੜੇ ਦਾ ਢੇਰ ਦਿਖਦਾ। ਭੋਲੇ ਭਾਈ ਦੀ ਬਹੁਤ ਵਧੀਆ, ਐਮਐਲਏ ਸਾਹਿਬ ਦਾ ਇੱਕ ਉਪਰਾਲਾ ਬਹੁਤ ਸੋਹਣਾ ਸਾਹਮਣੇ ਆਇਆ ਸਰ, ਐਪਰੀਸ਼ੀਏਟ ਤਾਂ ਬਣਦਾ ਹੀ ਹੈ।
ਚਲੋ ਮੈਂ ਧੰਨਵਾਦ ਵੀ ਕਰਦਾ ਸਾਡੇ ਵੀਰ ਨੇ, ਵੱਡੇ ਵੀਰ ਭੋਲੇ ਜੀ, ਜੋ ਕਿ ਜ਼ਮੀਨ ਨਾਲ ਜੁੜੇ ਹੋਏ ਲੀਡਰ ਨੇ, ਸ਼ੁਰੂ ਤੋਂ ਹੀ ਕੌਂਸਲਰ ਰਹੇ, ਉਸ ਤੋਂ ਬਾਅਦ ਐਮਐਲਏ ਬਣੇ, ਅਸੀਂ ਇਕੱਠਿਆਂ ਨੇ 17 ਚ ਇਲੈਕਸ਼ਨ ਵੀ ਲੜੀ ਤੇ ਇਹਨਾਂ ਦੀ ਸੋਚ ਨੂੰ ਮੈਂ ਸਲਾਮ ਕਰਦਾ, ਦੂਰਦਰਸ਼ੀ ਸੋਚ ਨੂੰ, ਜਿਨ੍ਹਾਂ ਨੇ ਇਹ ਡਿਸਕਸ਼ਨ ਕਰਕੇ ਡਿਪਾਰਟਮੈਂਟ ਨਾਲ, ਸਰਕਾਰ ਨਾਲ ਕਿ ਕਹਿੰਦੇ ਪ੍ਰੋਜੈਕਟ ਆਉਣਾ ਚਾਹੀਦਾ, ਤੇ ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਤੇ ਇਹਨਾਂ ਦਾ ਵੀ ਧੰਨਵਾਦ ਕਰਦਾ, ਇਹਨਾਂ ਨੇ ਐਫਰਟਸ ਕੀਤੇ ਲੁਧਿਆਣੇ ਲਈ ਤੇ ਆਪਣੇ ਹਲਕੇ ਲਈ।
ਕਿੰਨੇ ਕਰੋੜ ਦੀ ਲਾਗਤ ਨਾਲ ਇਹਦੀ ਲਾਗਤ ਲੱਗੂਗੀ ਸਰ?
ਅਬਾਊਟ 100 ਕਰੋੜ ਦੇ ਆਸ-ਪਾਸ ਹੈਗਾ। 100 Crore ਜੀ।
100 ਕਰੋੜ ਦੇ about। ਭੋਲਾ ਜੀ, ਇਸ ਤੋਂ ਬਾਅਦ ਬਣੇਗਾ ਕੀ ਇੱਥੇ?
ਲਿਓ।
ਸੌਰੀ ਮੰਤਰੀ ਸਾਹਿਬ।
ਕੋਈ ਨਹੀਂ।
ਬਣਨਾ ਕੀ ਹੈ ਇਸ ਤੋਂ ਬਾਅਦ? ਹੁਣ ਬੜਾ ਵੱਡਾ ਏਰੀਆ ਸਾਫ਼ ਹੋਣ ਲੱਗਾ ਹੈ।
ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਲੋਕਲ ਬਾਡੀ ਮੰਤਰੀ ਸਰਦਾਰ ਰਣਜੋਤ ਸਿੰਘ ਜੀ ਦਾ, ਡਾਕਟਰ ਰਬਲ ਜੀ ਦਾ, ਔਰ ਜਿਨ੍ਹਾਂ ਨੇ ਇੱਥੇ ਆ ਕੇ ਹਲਕਾ ਪੂਰਬੀ 'ਚ ਜਿਹੜਾ ਲੰਮੇ ਸਮੇਂ ਤੋਂ ਮੰਗ ਸੀਗੀ, ਤਕਰੀਬਨ ਪੁਰਾਣੀਆਂ ਸਰਕਾਰਾਂ ਨੇ ਇੱਕ ਕਲੰਕ ਲਾਤਾ ਸੀ ਹਲਕਾ ਈਸਟ ਨੂੰ, ਜਿੱਧਰੋਂ ਪੂਰਬ ਚੜ੍ਹ ਸੂਰਜ ਚੜ੍ਹਦਾ ਪੂਰਬ ਵੱਲੋਂ ਤੇ ਉਧਰ ਇਹ ਕੂੜੇ ਦਾ ਡੰਪ ਲਾਤਾ। ਤੇ ਅੱਜ ਇੱਥੇ ਦੇਖਿਆ ਹੋਣਾ ਤੁਸੀਂ, ਪਿਛਲੇ ਲੰਮੇ ਸਮੇਂ ਤੋਂ ਅੱਗ ਲੱਗ ਜਾਣੀ, ਮਤਲਬ ਕਿ ਧੂੰਆਂ ਹੋ ਜਾਣਾ, ਲੋਕਾਂ ਨੂੰ ਮਤਲਬ ਕਿ ਮੱਖੀ ਦਾ ਸਾਹਮਣਾ ਕਰਨਾ ਪੈਣਾ, ਸਮੈਲ ਦਾ ਸਾਹਮਣਾ ਕਰਨਾ ਤੇ ਬਹੁਤ ਵੱਡੀ ਪ੍ਰੋਬਲਮ ਸੀ। ਇਹਦੇ ਵਾਸਤੇ ਲੰਮੇ ਸਮੇਂ ਤੋਂ ਜਦੋਂ ਤੋਂ ਮਤਲਬ ਕਿ ਸਰਕਾਰ ਬਣੀ ਆਮ ਆਦਮੀ ਪਾਰਟੀ ਦਾ ਇੱਕੋ ਮਿਸ਼ਨ ਆ ਵੀ ਲੋਕਾਂ ਨੂੰ ਕਿਵੇਂ ਸੁਵਿਧਾ ਦਿੱਤੀ ਜਾਏ, ਲੋਕਾਂ ਦੇ ਹੱਲ ਕਿਵੇਂ ਕੀਤੇ ਜਾਣ, ਤੇ ਉਹਦੇ ਵਾਸਤੇ ਲੱਗੇ ਆ। ਤੇ ਡਾਕਟਰ ਸਾਹਿਬ ਅੱਜ ਆਏ ਨੇ, ਜੀ ਆਇਆਂ ਵੀ ਕਹਿੰਦੇ ਆ, ਧੰਨਵਾਦ ਕਰਦੇ ਆ ਤੇ ਔਰ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ।
ਲੇਕਿਨ ਐਮਐਲਏ
ਔਰ ਧੰਨਵਾਦ ਕਰਦਾ ਇਹਨਾਂ ਦਾ, ਸਾਰੇ ਇਲਾਕਾ ਨਿਵਾਸੀਆਂ ਦਾ, ਵਿਧਾਨ ਸਭਾ ਹਲਕਾ ਪੂਰਬੀ ਦੇ, ਕਿਉਂਕਿ ਇਹਨਾਂ ਦੇ ਯਤਨਾਂ ਸਦਕਾ, ਇਹਨਾਂ ਦੇ ਆਸ਼ੀਰਵਾਦ ਸਦਕਾ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਮੇਰਾ ਮਿਸ਼ਨ ਆ ਵਿਧਾਨ ਸਭਾ ਹਲਕਾ ਪੂਰਬੀ ਨੂੰ ਮਤਲਬ ਕਿ ਵਧੀਆ ਬਣਾਉਣਾ। ਉਹਦੇ ਵਾਸਤੇ ਲੱਗੇ ਹੋਏ ਆ। ਇਹ 100 ਕਰੋੜ ਦੀ ਲਾਗਤ ਨਾਲ ਜਿਹੜਾ ਅੱਜ ਇਹ ਡੰਪ ਚੱਕਿਆ ਜਾਊਗਾ। ਇਸ ਤੋਂ ਬਾਅਦ ਜਿਹੜੀ ਮੇਰੀ ਸੋਚ ਆ, ਪ੍ਰਮਾਤਮਾ ਕਿਰਪਾ ਕਰੂਗਾ ਤੇ ਇਸ ਡੰਪ ਨੂੰ ਚੱਕ ਕੇ ਖਤਮ ਕਰਕੇ ਇੱਥੇ ਪਲੇ ਗਰਾਊਂਡ, ਮਤਲਬ ਕਿ ਕ੍ਰਿਕਟ ਗਰਾਊਂਡ ਜਾਂ ਮਤਲਬ ਕਿ ਬਾਸਕਟਬਾਲ, ਫੁੱਟਬਾਲ ਗਰਾਊਂਡ ਤੇ ਮਤਲਬ ਕਿ ਗ੍ਰੀਨ ਬੈਲਟ, ਜਿਵੇਂ ਕਿ ਰੋਜ਼ ਗਾਰਡਨ ਹੈ, ਇਸ ਤਰ੍ਹਾਂ ਦਾ ਮਤਲਬ ਕਿ ਪ੍ਰੋਜੈਕਟ ਲਿਆਂਦਾ ਜਾਵੇ ਤਾਂ ਕਿ ਲੋਕਾਂ ਨੂੰ ਇਸ ਦੀ ਸੁਵਿਧਾ ਮਿਲ ਸਕੇ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਮਤਲਬ ਕਿ ਇਹਦੇ ਵਾਸਤੇ ਖੇਡ ਵਾਸਤੇ ਗਰਾਊਂਡ ਮਿਲ ਸਕਣ। ਕਿਉਂਕਿ
ਸਰ, ਸਟਾਰਟਿੰਗ ਕਦੋਂ ਤੋਂ ਕਰਤੀ ਜਾਊਗੀ ਰਿਮੂਵਿੰਗ ਦੀ?
ਇਹ ਸਟਾਰਟਿੰਗ ਹੋ ਚੁੱਕੀ ਅੱਜ ਤੋਂ ਜੀ। ਆਹ ਦੇਖੋ, ਮਸ਼ੀਨਰੀ ਲੱਗ ਗਈ ਆ। ਤੇ ਇਹ ਨਹੀਂ ਵੀ ਇਹ ਉਦਘਾਟਨ ਹੋ ਗਿਆ ਤੇ 2-2 ਸਾਲ ਕੰਮ ਨਹੀਂ ਹੋਣਾ, ਤੇ ਮਸ਼ੀਨਰੀ ਪਹਿਲਾਂ ਆ ਗਈ ਤੇ ਉਦਘਾਟਨ ਡਾਕਟਰ ਸਾਹਿਬ ਪਹਿਲਾਂ, ਮੰਤਰੀ ਸਾਹਿਬ ਬਾਅਦ ਚੋਂ ਕਰਨ ਆਏ ਨੇ।
ਜਿਹੜੀ ਅੱਗ ਲੱਗੀ ਉੱਤੇ ਵੀ ਹੁਣ ਉਹ ਵੀ
ਬਿਲਕੁਲ ਸਾਰਾ ਹੀ ਮਤਲਬ ਕਿ ਕਾਬੂ ਪਾਇਆ ਜਾਊਗਾ, ਸਾਰਾ ਮਤਲਬ ਕਿ ਹੱਲ ਕੀਤਾ ਜਾਊਗਾ। ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਰਹਿਣ ਦਿੱਤੀ ਜਾਊ। ਇਸ ਤੋਂ ਪਹਿਲਾਂ 8.25 ਕਰੋੜ ਦੀ ਲਾਗਤ ਨਾਲ ਉਦੋਂ ਕਮਿਸ਼ਨਰ ਸਾਹਿਬ ਵੀ ਸੀਗੇ, ਜਿਹੜੇ ਚਾਰ ਪੁਲ ਬਣਨ ਜਾ ਰਹੇ ਨੇ, ਉਹ ਚਾਲੂ ਹੋ ਗਏ ਨੇ ਤੇ ਦਰਿਆ ਦੇ ਦੂਸਰੇ ਪਾਸੇ ਸੜਕ ਜਿਹੜੀ ਬਣਨੀ, ਉਹ ਵੀ ਤਕਰੀਬਨ ਥੋੜੇ ਦਿਨਾਂ 'ਚ ਸ਼ੁਰੂ ਹੋ ਜੂਗੀ। ਇੱਕ ਸਕੂਲ ਆਫ ਐਮੀਨੈਂਸ ਬਣ ਚੁੱਕਿਆ ਆਲਰੇਡੀ ਔਰ ਇੱਕ 4 ਮਹੀਨੇ 'ਚ, ਅਸੀਂ 4 ਮਹੀਨੇ ਤੱਕ ਉਦਘਾਟਨ ਕਰਨ ਜਾ ਰਹੇ ਹਾਂ ਤੇ ਇੱਕ ਜਿਹੜਾ ਤਾਜਪੁਰ ਰੋਡ ਤੇ ਆ, ਉਹ ਵੀ ਤਕਰੀਬਨ ਅਗਲੇ ਸਾਲ ਤੱਕ, ਕਿਉਂਕਿ ਕੰਮ ਸ਼ੁਰੂ ਹੋ ਗਿਆ ਤੇ ਉਹ ਵੀ ਉਹ ਚਾਲੂ ਹੋ ਜਾਊਗਾ। ਨੌ ਆਮ ਆਦਮੀ ਕਲੀਨਿਕਾਂ ਬਣ ਚੁੱਕੀਆਂ ਆਲਰੇਡੀ, ਪੰਜ ਪ੍ਰੋਸੈਸ ਦੇ ਅਧੀਨ ਨੇ ਔਰ ਦੋ ਹਸਪੀਟਲ ਜਿਹੜੇ ਲੰਮੇ ਸਮੇਂ ਤੋਂ 30-30 ਬੈੱਡ ਦੇ ਚਿੱਟੇ ਹਾਥੀ ਬਣੇ ਹੋਏ ਸੀ। ਅੱਜ ਉੱਥੇ ਹਰ ਦਵਾਈ, ਹਰ ਡਾਕਟਰ ਬੈਠ ਰਿਹਾ ਵਾ। ਆਉਣ ਵਾਲੇ ਸਮੇਂ 'ਚ ਉਹਨੂੰ ਵੀ ਮਿਲ ਕੇ ਵਧੀਆ ਢੰਗ ਨਾਲ ਬਣਾ ਕੇ ਤਾਂ ਕਿ ਸੀਐਮਸੀ ਦੇ ਬਰਾਬਰ ਦਾ ਉੱਥੇ ਇਲਾਜ ਹੋ ਸਕੇ। ਤੇ ਆਮ ਆਦਮੀ ਪਾਰਟੀ ਦਾ ਮਿਸ਼ਨ ਹੈ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਮੰਤਰੀ ਸਾਹਿਬ ਦਾ, ਸਾਰੇ ਮੰਤਰੀ ਸਾਹਿਬਾਨਾਂ ਦਾ, ਐਮਐਲਏ ਸਾਹਿਬਾਨਾਂ ਦਾ ਵੀ ਪੰਜਾਬ ਦੇ ਵਿੱਚ ਦਵਾਈ, ਪੜ੍ਹਾਈ, ਰੁਜ਼ਗਾਰ ਦੇਣਾ, ਉਹਦੇ ਵਾਸਤੇ ਅੱਜ ਸਰਕਾਰ ਕੰਮ ਕਰ ਰਹੀ ਆ, ਲੋਕਾਂ ਦੀ ਸੁਵਿਧਾ ਵਾਸਤੇ ਕੰਮ ਕਰ
ਬਿਲਕੁਲ। ਐਮਐਲਏ ਮੰਤਰੀ ਸਾਹਿਬ, ਇੱਕ ਛੋਟਾ ਸਵਾਲ ਰਹਿ ਗਿਆ ਮੇਰਾ ਕਿ ਤੁਹਾਡੇ ਹਲਕਾ ਪੂਰਬੀ ਦੇ ਵਿੱਚ ਜੋ ਨੁਹਾਰ ਇਸ ਸਮੇਂ ਬਦਲੀ ਗਈ ਹੈ, ਸਾਰੀ ਦੇ ਸਾਰੀ ਨੁਹਾਰ ਐਮਐਲਏ ਸਾਹਿਬ ਦੇ ਸਦਕਾ, ਮਾਨ ਸਾਹਿਬ ਕਰਕੇ ਬਦਲੀ ਗਈ।
ਆ ਜਾਓ।
ਜਿਹੜੇ ਲੋਕ ਹਲਕਾ ਪੂਰਬੀ ਵਿੱਚ ਆਉਣ ਦੀ ਨਹੀਂ ਸੋਚਦੇ ਸੀ, ਅੱਜ ਨੂੰ ਉਹ ਵੀ ਜ਼ਮੀਨਾਂ ਲੈਣ ਨੂੰ ਹੁਣ ਭਾਲ ਕਰਦੇ ਨੇ।
ਜੀ, ਵਾਕਈ ਮੈਂ ਸਾਡੇ ਸੀਐਮ ਸਾਹਿਬ ਬੜੇ ਸਤਿਕਾਰਿਤ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਕਿ ਦਿਨ ਰਾਤ ਲੱਗੇ ਹੋਏ ਨੇ ਪੰਜਾਬ ਦੀ ਸੇਵਾ ਨਾਲ, ਤਨਦੇਹੀ ਨਾਲ, ਤੇ ਸਾਨੂੰ ਵੀ ਡਾਇਰੈਕਸ਼ਨ ਜੋ ਵੀ ਮਿਲਦੀ ਹੈ ਉਹਨਾਂ ਕੋਲ ਇਹੀ ਹੁੰਦੀ ਹੈ ਕਿ ਤੁਸੀਂ ਲੋਕਾਂ ਵਿੱਚ ਰਹੋ ਤੇ ਜਿਸ ਮਕਸਦ ਲਈ ਅਸੀਂ ਆਏ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੇ ਸਾਰੇ ਅਸੀਂ ਐਮਐਲਏ ਚੁਣ ਕੇ ਆਏ ਆ ਕਿ ਲੋਕ ਸੇਵਾ ਲਈ, ਤੇ ਉਹ ਕਰੋ ਤੁਸੀਂ। ਤੇ ਮੈਂ ਵਧਾਈ ਦਿੰਦਾ ਸੀਐਮ ਸਾਹਿਬ ਨੂੰ ਵੀ ਕਿ ਉਹ ਤੇ ਧੰਨਵਾਦ ਵੀ ਕਰਦਾ ਉਹਨਾਂ ਦਾ ਕਿ ਜਿਹੜੀ ਉਹਨਾਂ ਦੀ ਦੂਰਦਰਸ਼ੀ ਸੋਚ ਆ ਪੰਜਾਬ ਦੇ ਸਰਬਪੱਖੀ ਵਿਕਾਸ ਲਈ, ਤੇ ਉਹ ਹਮੇਸ਼ਾ ਹੀ ਉਹ ਸਾਡੇ ਨਾਲ ਉਹ ਖੜੇ ਨੇ। ਸਾਨੂੰ ਕਿਸੇ ਵੀ ਚੀਜ਼ ਤੋਂ ਕਦੀ ਮਨਾ ਨਹੀਂ ਕਰਦੇ, ਮਨਾਹੀ ਨਹੀਂ ਕਰਦੇ, ਤੇ ਹਮੇਸ਼ਾ ਇਹੀ ਹੁੰਦਾ ਕਿ ਤੁਸੀਂ ਪ੍ਰੋਜੈਕਟ ਲੈ ਕੇ ਆਓ, ਐਸਟੀਮੇਟ ਤਿਆਰ ਕਰਾ ਕੇ ਆਓ, ਜਿੰਨੇ ਫੰਡ ਹੈਗੇ ਅਸੀਂ ਆਪਾਂ ਪੰਜਾਬ ਸਰਕਾਰ ਵੱਲੋਂ ਅਸੀਂ ਆਪਾਂ ਮੁਹੱਈਆ ਕਰਾਵਾਂਗੇ।
ਲੇਕਿਨ ਮੰਤਰੀ ਸਾਹਿਬ, ਇੱਥੇ ਇੱਕ ਗੱਲ ਆ ਕਹਿਣ ਵਾਲੀ ਹੋ ਕਿ ਪਿੱਛੇ ਹੀ ਐਮਐਲਏ ਸਾਹਿਬ ਨੇ ਹਲਕਾ ਪੂਰਬੀ ਦੀ ਨੁਹਾਰ, ਹਲਕਾ ਪੂਰਬੀ ਚ ਐਮਐਨਐਸ ਸਕੂਲ, ਹਲਕਾ ਪੂਰਬੀ ਚ ਆਡੀਟੋਰੀਅਮ, ਹਲਕਾ ਪੂਰਬੀ ਦੇ ਸਭ ਫਾਇਰ ਸਟੇਸ਼ਨਸ ਕੀ ਤਮਾਮ ਐਮਐਲਏ ਸਾਹਿਬ ਦੇ ਆਉਣ ਤੋਂ ਬਾਅਦ ਹਲਕਾ ਪੂਰਬੀ ਵਿੱਚ ਮਿਲਿਆ ਹੈ।
ਆ ਜਾਓ ਗਰੇਵਾਲ ਸਾਹਿਬ, ਆ ਜਾਓ।
ਹੋਰ ਕੀ ਸੁਗਾਤ ਜਿਹੜੀ ਐਮਐਲਏ ਸਾਹਿਬ ਤੇ ਫੁੱਟਬਾਲ ਦਾ ਮੈਦਾਨ ਵੀ ਚਾਹੁੰਦੇ ਆ, ਬਾਸਕਟਬਾਲ ਦਾ, ਉਹ ਵੀ ਦੇ ਦੋਗੇ ਹਲਕਾ ਪੂਰਬੀ ਨੂੰ?
ਚਲੋ ਮੈਂ ਸਾਡੇ ਭਰਾ ਨੇ ਵੱਡੇ ਇਹ, ਤੇ ਮੈਂ ਆਪਣੇ ਨਿੱਜੀ ਫੰਡ ਚੋਂ 1 ਕਰੋੜ ਰੁਪਏ ਇਹਨਾਂ ਨੂੰ ਮੈਂ ਦੇ ਕੇ ਜਾਊਂਗਾ ਮੈਂ ਤੇ ਹਲਕੇ ਵਾਸਤੇ ਜ਼ਰੂਰ ਹੈ ਨਾ, ਤੇ ਜਿੱਥੇ ਇਹਨਾਂ ਦਾ ਦਿਲ ਕਰਦਾ, ਜਿੱਥੇ ਵਰਤਣਾ ਉਹ ਵਰਤ ਲੈਣਗੇ ਜੀ। ਜੀ, ਮੇਰੇ ਵੱਲੋਂ ਜੀ ਪਿਆਰ ਹੈ ਜੀ, ਇਹ, ਜੀ ਜੀ
ਬਹੁਤ ਧੰਨਵਾਦ ਸਾਹਿਬ ਦਾ।
ਹਾਂਜੀ।
ਜੀ ਜੀ।
ਬਹੁਤ ਧੰਨਵਾਦ ਕਰਦੇ ਹਾਂ ਹੱਥ ਜੋੜ ਕੇ ਮੰਤਰੀ ਸਾਹਿਬ ਦਾ ਵੀ ਬਗੈਰ ਮੰਗਿਆ ਦੇ ਰਹੇ ਆ।
ਨਹੀਂ।
ਬਿਲਕੁਲ, ਹਲਕਾ ਪੂਰਬੀ ਦੀ ਸੁਗਾਤ ਜਿਹੜੀ ਹੁਣ ਬਦਲਣ ਲੱਗੀ ਹੈ। ਮੰਤਰੀ ਸਾਹਿਬ ਸਾਡੇ ਨਾਲ ਮੌਜੂਦ ਸੀ, ਐਮਐਲਏ ਸਾਹਿਬ ਸਾਡੇ ਨਾਲ ਮੌਜੂਦ ਹੈ, ਕਮਿਸ਼ਨਰ ਸਾਹਿਬ ਸਾਡੇ ਨਾਲ ਨਗਰ ਨਿਗਮ ਦੇ ਮੌਜੂਦ ਨੇ। ਲੇਕਿਨ ਨੁਹਾਰ ਇਸ ਕੂੜੇ ਢੇਰ ਦੀ ਹੁਣ ਬਦਲਣ ਜਾ ਰਿਹਾ, ਘਰ ਜਿਹੜਾ ਹੈ ਇੱਥੋਂ ਰਿਮੂਵ ਜਿਹੜਾ ਕੀਤਾ ਜਾ ਰਿਹਾ ਤੇ ਕੰਮ ਜਿਹੜਾ ਇਹਦਾ ਸ਼ੁਰੂ ਕਰ ਦਿੱਤਾ ਗਿਆ ਵੈ। ਜੋ ਇੱਥੇ ਮਸ਼ੀਨਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਮਸ਼ੀਨਾਂ ਪਹੁੰਚਣ ਤੋਂ ਬਾਅਦ ਜਿਹੜਾ ਇਹਨੂੰ ਰਿਮੂਵਿੰਗ ਦਾ ਪ੍ਰੋਸੈਸ ਜਿਹੜਾ 2 ਸਾਲ ਦਾ ਰਹੇਗਾ। 2 ਸਾਲ ਦੇ ਵਿੱਚ ਇਸ ਕੂੜੇ ਢੇਰ ਨੂੰ ਪੂਰਾ ਪੂਰਾ ਇੱਥੋਂ ਦੀ ਸ਼ਿਫਟ ਖਤਮ ਕਰ ਦਿੱਤਾ ਜਾਊਗਾ। ਸ਼ੁਕਰ ਕਰੋ ਅਸੀਂ ਲੁਧਿਆਣੇ ਦੇ ਵਿੱਚ ਉਹ ਸਰਕਾਰ ਦੇ ਹੇਠਾਂ ਹੈਗੇ ਹਾਂ, ਜਿਹੜੀ ਸਰਕਾਰ ਦਾਅਵਾ ਨਹੀਂ ਵਾਅਦੇ ਕਰਦੀ ਹੈ, ਵਾਅਦੇ ਕਰਨ ਤੋਂ ਬਾਅਦ ਉਹਦੇ ਉੱਤੇ ਅਮਲ ਵੀ ਕਰਦੀ ਹੈ ਤੇ ਕੰਮ ਵੀ ਕਰਦੀ ਹੈ। ਤੇ ਲੁਧਿਆਣੇ ਸ਼ਹਿਰ ਦਾ ਹਲਕਾ ਪੂਰਬੀ ਦਾ ਇਹ ਕੂੜਾ ਘਰ ਹੁਣ ਇੱਥੋਂ ਦੀ 2 ਸਾਲਾਂ ਦੇ ਵਿੱਚ ਰਿਮੂਵ ਹੋਊਗਾ ਤੇ ਜਲਦੀ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਆਪਣੇ ਨਿੱਜੀ ਫੰਡ ਤੋਂ ਐਮਐਲਏ ਸਾਹਿਬ ਨੂੰ ਜੋ ਬਣਾਉਣਾ ਹੋਊਗਾ ਐਮਐਲਏ ਸਾਹਿਬ ਉਹ ਬਣਾਉਣਗੇ ਤੇ ਹਲਕਾ ਪੂਰਬੀ ਦੀ ਇੱਕ ਹੋਰ ਨੁਹਾਰ ਤੇ ਇੱਕ ਹੋਰ ਅਲੱਗ ਚੀਜ਼ ਜਿਹੜੀ ਆ ਉਹ ਸਾਨੂੰ ਮਿਲੇਗੀ। Ludhiana ਦਾ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana live.